ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੇ ਬੰਦੇ ਅੱਜ ਵੀ ਇਹ ਕਹਿੰਦੇ ਨੇ ਕਿ ਜੰਗ ਲੱਗੂ ਪਾਕਿਸਤਾਨ ਦੇ ਨਾਲ। ਇਹ ਉਹ ਲੋਕ ਨੇ ਜਿਹੜੇ ਘਰ ਵਾਲੀ ਤੋਂ ਘਰੇ ਛਿੱਤਰ ਖਾ ਕੇ ਨਿਕਲਦੇ ਨੇ ਘਰੋਂ, ਬਹੁਤੇ ਉਹ ਨੇ। ਕਈ ਆਪਣੇ ਨੂੰਹ ਨੂੰ ਪੁੱਠਾ ਸਿੱਧਾ ਬੋਲ ਪੈਣਗੇ, ਫਿਰ ਉਦੋਂ ਛਿੱਤਰ ਖਾਂਦੇ, ਨਾਲੇ ਮੁੰਡੇ ਤੋਂ ਨਾਲੇ ਨੂੰਹ ਤੋਂ, ਉਹ ਹੁੰਦੇ ਆ। ਇਹ ਗੱਲਾਂ ਮੈਂ ਤਾਂ ਕਰਨੀਆਂ ਪੈ ਰਹੀਆਂ ਨੇ ਮੈਨੂੰ ਅੱਜ, ਕਿਉਂਕਿ ਫੋਨ ਹੀ ਇਹੋ ਜਿਹੇ ਬੰਦਿਆਂ ਦੇ ਆ ਰਹੇ। ਅੱਛਾ, ਇਹ ਗੱਲ ਜਿਹੜੀ ਮੈਂ ਜੰਗ ਤੋਂ ਸ਼ੁਰੂ ਕੀਤੀ ਹੈ, ਕਿਉਂ ਕੀਤੀ ਹੈ? ਇੱਕ ਕਤੀੜ ਕਹਿੰਦਾ, ਗਿਆਨੀ ਜੀ ਉਹ ਜਿਹੜੇ ਭਈਏ ਭੱਜ ਗਏ ਸੀ ਲੁਧਿਆਣੇ ਤੋਂ, ਉਹ ਵਾਪਸ ਆਉਣਗੇ? ਮੈਂ ਕਿਹਾ ਤੁਸੀਂ ਝੋਨਾ ਲਾਉਣਾ? ਕਹਿੰਦਾ ਹਾਂਜੀ ਲਾਉਣਾ। ਤੇ ਮੈਂ ਕਿਹਾ ਪਿੰਡ ਵਿੱਚ ਹੈ ਨਹੀਂ ਮਜ਼ਦੂਰ? ਕਹਿੰਦਾ ਜੀ ਉਹ ਤਾਂ ਰੇਟ ਹੀ ਬਾਹਲਾ ਚੱਕੀ ਫਿਰਦੇ ਨੇ। ਮੈਂ ਕਿਹਾ ਕਿੰਨਾ? ਕਹਿੰਦਾ ਸੱਤ ਅੱਠ ਹਜ਼ਾਰ ਮੰਗਦੇ ਆ। ਤੇ ਮੈਂ ਕਿਹਾ ਜਿੱਦਣ ਤੁਸੀਂ ਮਤੇ ਪਾਏ ਸੀ ਗੁਰਦੁਆਰੇ ਵਿੱਚ, ਉਹਦੇ ਨਾਲ ਸਹਿਮਤ ਸੀ? ਫਿਰ ਫੋਨ ਕੱਟ ਗਿਆ ਬੇਸ਼ਰਮ। ਹੁਣ ਇਹਨੂੰ ਫਿਕਰ ਲੱਗਿਆ ਪਿਆ ਵੀ ਜੇ ਭਈਏ ਨਾ ਆਏ, ਲਵਾਈ ਸ਼ੁਰੂ ਹੋਣੀ ਹੈ, ਫਿਰ ਕਿੱਦਾਂ ਕਰਾਂਗੇ। ਫਿਕਰ ਨਾ ਕਰੋ, ਤੁਹਾਡੇ ਨਾਲੋਂ ਫਿਕਰ ਅਗਲਿਆਂ ਨੂੰ ਹੈ। ਅਗਲੇ ਨੇ ਆਪਣੇ ਬੱਚੇ ਪਾਲਣੇ ਆਉਣਗੇ। ਜਿਨ੍ਹਾਂ ਕੋਲੇ ਫੋਨ ਵਗੈਰਾ ਹੈਗੇ ਨੇ, ਫੋਨ ਕਰੋ, ਪਿਆਰ ਨਾਲ ਬੋਲਿਓ। ਉਹ ਜਿਵੇਂ ਉਹ ਨੇਪਾਲ ਵਾਲਾ ਕੀ ਹੈ ਜਿਹੜਾ ਕਹਿੰਦਾ ਜੀ ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਬੜੇ ਪਿਆਰ ਨਾਲ ਬੋਲਦਾ ਉਹ ਬੰਦਾ। ਸਿਰ 'ਚ ਗਲੀਆਂ ਕਰੂਗਾ, ਹਲੇ ਠਹਿਰੋ ਥੋੜਾ ਜਿਹਾ, ਭਨਿਆਰੇ ਵਾਲੇ ਵਾਂਗੂ ਨਾ ਉਹ ਬਾਬਾ ਬਣ ਕੇ ਬੈਠੂਗਾ। ਫਿਰ ਤਵੀਤ ਦਿਆ ਕਰੂ ਤੁਹਾਨੂੰ, ਉਹ ਮੁੰਡੇ ਵੀ ਦਿਆ ਕਰੂ। ਦੇਖਿਓ ਤੁਸੀਂ, ਕਿਉਂਕਿ ਅਸੀਂ ਛਿੱਤਰਾਂ ਦੇ ਯਾਰ ਹਾਂ। ਜਿੰਨਾ ਚਿਰ ਸਾਡੇ ਪੰਜ ਚਾਰ ਛਿੱਤਰ ਉੱਠਦੇ ਆ ਇਹਨਾਂ ਦੇ ਪੈਣ ਨਾ ਨਾ ਓਨਾ ਚਿਰ ਸਾਡੀ ਜਾਗ ਖੁੱਲਦੀ ਨਹੀਂ, ਸਾਡੀ ਅੱਖ ਖੁੱਲਦੀ ਨਹੀਂ ਓਨਾ ਚਿਰ। ਤੇ ਹੁਣ ਹੁਣ ਪੂਛ ਨੂੰ ਅੱਗ ਲੱਗੀ ਹੈ। ਫਿਕਰ ਨਾ ਕਰੋ, ਮੈਂ ਤੁਹਾਡੇ ਜਰੀਏ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਪ੍ਰਵਾਸੀ ਮਜ਼ਦੂਰ ਗਏ ਸੀ ਵਿਚਾਰੇ, ਵੀ ਆ ਜਾਓ ਭਾਈ, ਸਾਡਾ ਲਾਣਾ ਗਲਤੀਆਂ ਕਰਦਾ ਰਹਿੰਦਾ, ਗੱਲ ਕੋਈ ਹੋਰ ਹੁੰਦੀ ਹੈ ਤੇ ਕਰ ਕੋਈ ਹੋਰ ਬਹਿੰਦਾ। ਆ ਜਾਓ ਕੋਈ ਨਹੀਂ ਤੁਸੀਂ, ਪਰ ਦੋ ਚਾਰ ਸੌ ਵੱਧ ਦਿਓ ਅਗਲੇ ਨੂੰ, ਕਿਉਂਕਿ ਅਗਲੇ ਨੂੰ ਨੁਕਸਾਨ ਵੀ ਹੋਇਆ ਪਹਿਲਾਂ। ਇੱਕ ਗੱਲ ਨੋਟ ਕਰਿਓ, ਆਪਣੇ ਕੰਮ ਤੱਕ ਮਤਲਬ ਰੱਖੋ ਜੇ ਜ਼ਿੰਦਗੀ ਜੀਣੀ ਹੈ ਇਸ ਸੰਸਾਰ ਦੇ ਵਿੱਚ। ਸਾਡੇ ਪੰਜਾਬ ਦੇ ਵਿੱਚ ਬਹੁਤਾਤ ਵਿੱਚ ਉਹ ਪ੍ਰਵਾਸੀ ਮਜ਼ਦੂਰ ਜਿਹੜੇ ਪੱਥਰ ਲਾਉਂਦੇ ਆ ਕੋਠੀਆਂ ਵਿੱਚ, ਲੱਕੜ ਦਾ ਕੰਮ ਕਰਦੇ ਆ, ਰੈਸਟੋਰੈਂਟਾਂ ਵਿੱਚ ਕੰਮ ਕਰਦੇ ਆ, ਆਹ ਰੇਹੜੀਆਂ ਲਾਉਂਦੇ ਨੇ, ਸਬਜ਼ੀਆਂ ਵੇਚਦੇ ਨੇ, ਬੀਜਦੇ ਨੇ, ਸਭ ਤੋਂ ਵੱਧ ਉਹ ਲੋਕ ਨੇ। ਅਸੀਂ ਸਾਨੂੰ ਤਾਂ ਸ਼ਰਮ ਆਉਂਦੀ ਹੈ, ਇਹ ਤਾਂ ਕੰਮ ਕਰਨਾ ਹੀ ਨਹੀਂ। ਇੱਥੇ ਅਸੀਂ ਆਪਣੇ ਘਰੇ ਕੰਮ ਨਹੀਂ ਕਰਨਾ, ਕੈਨੇਡਾ ਜਾ ਕੇ ਜਿਹੜੇ ਹਸਪੀਟਲ ਨੇ ਗੋਰਿਆਂ ਦੇ, ਉੱਥੇ ਟੋਇਲਟਾਂ ਵਿੱਚ ਹੱਥ ਮਾਰਨੇ, ਸਾਫ਼ ਕਰਨੀਆਂ ਟੋਇਲਟਾਂ। ਘਰੇ ਪੋਚੇ ਲਾਉਣ ਵਾਲੀ ਰੱਖੀ ਹੋਈ ਹੈ ਤੇ ਉੱਥੇ ਪੋਚੇ ਲਾਉਣ ਵਾਸਤੇ ਆਪ ਜਾਣਾ। ਦਿਮਾਗ ਤੋਂ ਕੰਮ ਲੈ ਲਓ, ਕੰਮ ਤੱਕ ਕੰਮ ਮਤਲਬ ਰੱਖਿਆ ਕਰੋ, ਆਉਣਗੇ ਕੋਈ ਨਹੀਂ। ਮੈਂ ਦੁਬਾਰਾ ਪੋਸਟ ਪਾ ਦੂੰ ਬਈ ਆ ਜਾਓ ਭਾਈ, ਝੋਨਾ ਲਾਣਾ ਹੈ ਤੇ ਚਾਵਲ ਤੁਹਾਨੂੰ ਦੋ ਚਾਰ ਕਿਲੋ ਵੱਧ ਮਿਲ ਜਾਣਗੇ। ਉਹ ਜਿਹੜੀ ਧੋਮੀ ਮੂੰਗੀ ਥੋੜੀ ਮਹਿੰਗੀ ਆਈ ਹੈ, ਉਹ ਕਹਿੰਦੇ ਇੱਕ ਕਿਲੋ ਚੌਲਾਂ 'ਚ ਪਾਈਆ ਕੁ ਪੈਂਦੀ ਹੈ ਜਦੋਂ ਬਣਾ ਕੇ ਖਾਂਦੇ ਨੇ, ਉਹ ਨਾਲ ਲਾ ਦਿਓ, ਖੁਸ਼ ਹੋ ਜਾਣਗੇ। ਤੇ ਜੇ ਜ਼ਿਆਦਾ ਖੁਸ਼ ਕਰਨੇ ਨੇ ਫਿਰ ਵੀਹ ਕੁ ਰੁਪਈਆਂ ਵਾਲਾ ਹਾਰ ਲੈ ਲਿਓ। ਜਦੋਂ ਰੇਲਵੇ ਸਟੇਸ਼ਨ ਤੇ ਜਾਣਗੇ ਉਦੋਂ ਸਨਮਾਨ ਕਰਕੇ ਲੈ ਆਇਓ, ਖਬਰ ਲਵਾ ਦਿਓ ਇੱਕ ਨਾਲ। ਪਰ ਅਸੀਂ ਇਹ ਦੇਖਣਾ ਨਹੀਂ ਵੀ ਜੇ ਇੱਕ ਕਤੀੜ ਨੇ ਭਕਾਈ ਮਾਰਤੀ, ਪਿੱਛੇ ਅਸੀਂ ਮਾਰ ਦੇਣੀ। ਅੱਛਾ, ਜਿਹਨੇ ਮੈਨੂੰ ਫੋਨ ਕੀਤੇ ਨੇ ਉਹਨਾਂ ਮਤਲਬ ਪਤਾ ਕੀ ਹੈ? ਵੀ ਇਹ ਵੀਡੀਓ ਪਾਉਣਗੇ। ਮੈਂ ਤਾਂ ਪਾਉਣੀ ਪਾਉਣੀ ਹੈ। ਸੰਤ ਜੇ ਨਾ ਕਹੋਗੇ ਤਾਂ ਵੀ ਅਸੀਂ ਪਾ ਦੇਣੀ ਹੈ, ਕਿਉਂਕਿ ਜਿਹੜਾ ਬੰਦਾ ਪੰਜਾਬ ਦੇ ਵਿੱਚ ਮਿਹਨਤ ਕਰਦਾ ਹੈ, ਉਹ ਭਾਵੇਂ ਪ੍ਰਵਾਸੀ ਹੈ ਭਾਵੇਂ ਪੰਜਾਬ ਦਾ ਹੈ, ਅਸੀਂ ਉਹਦੀ ਗੱਲ ਕਰਨੀ ਕਰਨੀ। ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਵੀ ਜਿਹੜੇ ਸਾਡੇ ਪੰਜਾਬ ਦੇ ਲੋਕ ਕਿਸਾਨ ਸਬਜ਼ੀ ਲਾਉਂਦੇ ਨੇ, ਮੰਡੀਆਂ ਵਿੱਚ ਜਾਂਦੇ ਨੇ ਜਾਂ ਸੜਕਾਂ ਤੇ ਖੜੇ ਨੇ, ਵੀ ਸਭ ਤੋਂ ਵੱਧ ਸਬਜ਼ੀ ਉਹਨਾਂ ਤੋਂ ਖਰੀਦੋ, ਕਿਉਂਕਿ ਉਹਦੇ ਵਿੱਚ ਰੀਅਲ ਹੈ, ਯਾਨੀ ਕਿ ਕੋਈ ਹੇਰ ਫੇਰ ਨਹੀਂ ਹੈਗੀ, ਪਿਓਰ ਸਬਜ਼ੀ ਹੈ, ਵਧੀਆ, ਉਹ ਸ਼ੁੱਧ ਹੈ। ਮੈਂ ਤਾਂ ਕਹਿੰਦਾ ਉੱਥੋਂ ਖਰੀਦੋ। ਹੁਣ ਵੀ ਕਹਿੰਦਾ ਜੇ ਕਿਤੇ ਮੈਂ ਜਾਂਦਾ ਮੈਂ ਖਰੀਦਦਾ ਹੀ ਉੱਥੋਂ। ਪਰ ਜਦੋਂ ਤੁਸੀਂ ਕਹਿੰਦੇ ਅਸੀਂ ਤਾਂ ਸਿੱਖ ਹਾਂ ਜੀ, ਐਡੇ ਐਡੇ ਚੌੜੇ ਗਾਤਰੇ ਪਾਏ ਹੁੰਦੇ ਆ, ਗੱਪ ਮਾਰਨੇ ਹੁੰਦੇ ਆ ਖੜ ਕੇ ਸੱਥਾਂ ਵਿੱਚ, ਤੇ ਫਿਰ ਉਹੀ ਬੰਦੇ ਜਾ ਕੇ ਮਤੇ ਪਾਉਣਗੇ ਗੁਰਦੁਆਰੇ ਜਾ ਕੇ, ਅਸੀਂ ਪਿੰਡ ਦੇ ਮਜ਼ਦੂਰਾਂ ਨੂੰ ਇੰਨੀ ਲਵਾਈ ਦੇਵਾਂਗੇ, ਚਾਹ ਦੇਵਾਂਗੇ, ਲੱਸੀ ਦੇਣੀ ਨਹੀਂ ਅਸੀਂ। ਇੱਕ ਕਤੀੜ ਦੀ ਉਹ ਆਡੀਓ ਵਾਇਰਲ ਹੋਈ, ਕਹਿੰਦਾ ਲੈ ਇਹਨਾਂ ਦੇ ਘਰੇ ਲੱਸੀ ਕਿੱਥੇ ਆ, ਸਾਡੇ ਘਰੇ ਆ ਕੇ ਲੱਸੀ ਪੀਂਦੇ ਆ। ਆਹ ਤਾਂ ਤੁਹਾਡੀਆਂ ਕਰਤੂਤਾਂ ਨੇ। ਚਲੋ ਇੰਨਾ ਕੁ ਬਹੁਤ ਹੈ, ਆਪਣੇ ਕੰਮ ਤੱਕ ਮਤਲਬ ਰੱਖਿਆ ਕਰੋ, ਆ ਜਾਣਗੇ ਬਈ। ਕੰਮ ਕਰਾਓ ਤੇ ਵਾਪਸ ਭੇਜ ਦਿਓ। ਪਹਿਲਾਂ ਤੁਸੀਂ ਗੋਹਾ ਕੂੜਾ ਕਰਾਉਂਦੇ, ਧਾਰਾਂ ਚੋਂਦੇ ਆ, ਫਿਰ ਉਹ ਰਸੋਈ 'ਚ ਵੜ ਜਾਂਦੇ ਆ, ਤੇ ਰਸੋਈ ਤੋਂ ਬਾਅਦ ਮੈਨੂੰ ਇਹ ਗੱਲ ਕਹਿਣੀ ਚੰਗੀ ਨਹੀਂ ਲੱਗਦੀ, ਉਹ ਬੈੱਡਰੂਮ ਤੱਕ ਪਹੁੰਚ ਗਏ। ਇਹ ਕਰਤੂਤਾਂ ਸਾਡੀਆਂ ਆਪਣੀਆਂ ਨੇ, ਸੁਚੇਤ ਕਰਨ ਵਾਸਤੇ ਕਹਿ ਰਿਹਾ, ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।